ਸੋ ਅੱਜ ਤੋਂ ਮੋਹਾਲੀ ਦੇ ਵਿੱਚ ਪੰਜਾਬ ਪੁਲਿਸ ਦੇ ਨਾਲ ਨਾਲ ਜਿਹੜੇ ਕੈਮਰੇ ਨੇ ਉਹ ਵੀ ਨਜ਼ਰ ਰੱਖਣਗੇ। ਪੰਜਾਬ ਪੁਲਿਸ ਦੇ ਨਾਲ ਨਾਲ ਤੀਜੀ ਅੱਖ ਵੀ ਮੋਹਾਲੀ ਸ਼ਹਿਰ ਦੇ ਉੱਤੇ ਅੱਜ ਅੱਖ ਰੱਖੇਗੀ, ਕਿਉਂਕਿ ਜਿਹੜੇ ਟ੍ਰੈਫਿਕ ਦੇ ਵਿੱਚ ਜਿਹੜਾ ਵਾਇਓਲੇਸ਼ਨ ਹੁੰਦਾ ਹੈ ਉਸ ਦੇ ਉੱਤੇ ਖਾਸ ਤੌਰ ਤੇ ਜਿਹੜੀ ਇਹ ਤਿੱਖੀ ਨਜ਼ਰ ਰਹੇਗੀ। ਇਸ ਸੰਬੰਧ ਦੇ ਵਿੱਚ ਸਾਡੇ ਨਾਲ ਅ, ਮੋਹਾਲੀ ਦੇ ਡਿਪਟੀ ਕਮਿਸ਼ਨਰ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸੋ ਮੈਮ, ਕਿਵੇਂ ਵੇਖ ਰਹੇ ਹੋ ਜਿਹੜਾ ਇਹ ਪਾਇਲਟ ਪ੍ਰੋਜੈਕਟ ਤੁਸੀਂ ਅੱਜ ਤੋਂ ਸ਼ੁਰੂ ਕਰਨ ਜਾ ਰਹੇ ਹੋ ਤੇ ਇਸ ਦੇ ਨਾਲ ਜਿਹੜਾ ਕਿੰਨਾ ਕੁ ਫਾਇਦਾ ਹੋਣ ਵਾਲਾ ਹੈ, ਜਿਹੜੀ ਵਾਇਓਲੇਸ਼ਨ ਹੋ ਰਹੀ ਹੈ, ਕ੍ਰਿਮੀਨਲ ਹੋ ਰਹੇ ਨੇ, ਉਹਨਾਂ ਨੂੰ ਕਿੰਨੀ ਕੁ ਨੱਥ ਪਏਗੀ?
ਦੇਖੋ ਜੀ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਆਦੇਸ਼ਾਂ ਸਦਕਾ ਅਸੀਂ ਰੋਡ ਸੇਫਟੀ ਦੇ ਉੱਤੇ ਬਹੁਤ ਮਿਹਨਤ ਔਰ ਤਨਦੇਹੀ ਦੇ ਨਾਲ ਕੰਮ ਕਰਦੇ ਆਏ ਹਾਂ। ਪਿਛਲੇ ਇੱਕ ਸਾਲ ਤੋਂ ਅਸੀਂ ਇਸ ਪ੍ਰੋਜੈਕਟ ਦੀ ਉਡੀਕ ਕਰ ਰਹੇ ਸੀ। ਕੁਛ ਨਾ ਕੁਛ ਟੈਕਨੀਕਲ ਕਾਰਨਾਂ ਕਰਕੇ ਜਿਹੜਾ ਪ੍ਰੋਜੈਕਟ ਅੱਜ ਫਾਈਨਲੀ ਸਿਰੇ ਚੜ੍ਹਿਆ ਹੈ ਔਰ ਤੁਸੀਂ ਦੇਖ ਰਹੇ ਹੋ ਕਿ ਥਾਂ ਥਾਂ ਤੇ ਜਿਹੜੇ ਕੈਮਰਾਜ਼ ਲੱਗਣ ਦੀ ਕਾਰਵਾਈ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਇਸ ਕੈਮਰਾ ਇੰਸਟਾਲੇਸ਼ਨ ਦੇ ਰਾਹੀਂ ਅਸੀਂ ਆਪਣੀ traffic police ਨੂੰ ਹੋਰ ਸਸ਼ਕਤ ਕਰਾਂਗੇ ਕਿ ਉਹਨਾਂ ਦੇ ਇੱਕ ਤਰ੍ਹਾਂ ਨਾਲ ਬਹੁਤ ਸਾਰੇ ਹੱਥ, ਕੰਨ, ਅੱਖਾਂ ਜਿਹੜੀਆਂ ਸੜਕ 'ਤੇ ਹੋਰ ਵੱਧ ਗਈਆਂ ਨੇ ਔਰ ਸਾਡੇ ਕੰਟਰੋਲ ਰੂਮ ਦੇ ਵਿੱਚ ਚਾਰ ਸੌ ਕੈਮਰਾਜ਼ ਜਦੋਂ ਲਾਈਵ ਫੀਡ ਦੇਣਗੇ ਤੇ ਸਾਰੇ ਸਿਟੀਜ਼ਨਸ ਦੇ ਉੱਤੇ ਇੱਕ ਸਰਵੇਲੈਂਸ ਰੋਡ ਸੇਫਟੀ ਐਂਗਲ ਤੋਂ ਰਹੇਗੀ ਔਰ ਨਾ ਸਿਰਫ road safety, law and order ਦੇ ਵਿੱਚ, ਗਾਰਬੇਜ ਕੰਟਰੋਲ ਦੇ ਵਿੱਚ ਵੀ ਇਹ ਜਿਹੜੀ ਸੁਵਿਧਾ ਹੈ ਇਹ ਅਸੀਂ ਵਰਤਾਂਗੇ। ਔਰ ਮੈਂ ਉਮੀਦ ਕਰਦੀ ਹਾਂ ਔਰ ਤੁਹਾਡੇ ਰਾਹੀਂ ਅਪੀਲ ਕਰਦੀ ਹਾਂ ਸਾਡੇ ਸਾਰੇ ਨਾਗਰਿਕਾਂ ਨੂੰ ਕਿ ਇਸ ਰੋਡ ਸੇਫਟੀ ਸਿਸਟਮ ਦਾ ਸਵਾਗਤ ਕਰਨ ਔਰ ਇਸ ਦੇ ਨਾਲ ਆਪਣੀ ਕੰਪਲਾਇੰਸ ਜਿਹੜੀ ਟ੍ਰੈਫਿਕ ਨਿਯਮਾਂ ਦੀ ਹੈ ਉਹ ਵਧਾਉਣ, ਇਹਨੂੰ ਧਿਆਨ ਵਿੱਚ ਰੱਖਦੇ ਹੋਏ ਕਿ ਸੜਕ ਦੇ ਉੱਤੇ ਚੱਲਦੀ ਹਰ ਜਾਨ ਸਾਡੇ ਲਈ ਬਹੁਤ ਜ਼ਰੂਰੀ ਹੈ ਔਰ ਹਰ ਜਾਨ ਨੂੰ ਸੇਫ ਤਰੀਕੇ ਨਾਲ ਆਪਣਾ ਆਪਣੇ ਘਰ ਪਹੁੰਚਾਉਣਾ ਸਾਡਾ ਕੰਮ ਹੈ।
ਜੇ ਗੱਲ ਕੀਤੀ ਜਾਵੇ, ਕੁਝ ਲੋਕ ਅਜਿਹੇ ਵੀ ਅਨਸਰ ਹੁੰਦੇ ਨੇ ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾਂਦਾ ਕਿ ਪ੍ਰਸ਼ਾਸਨ ਸਾਡੀ ਜੇਬਾਂ ਦੇ ਵਿੱਚ ਹੈ, ਤੇ ਉਹਨਾਂ ਨੂੰ ਕਿੰਨੀ ਕੁ ਨੱਥ ਪਵੇਗੀ, ਕਿਉਂਕਿ ਹੁਣ ਜਿਹੜਾ ਸਾਰਾ ਕੰਟਰੋਲ ਹੋਏਗਾ ਸੀਸੀਟੀਵੀ ਦੇ ਅੰਡਰ ਹੋਏਗਾ, ਕੁਝ ਸਕਿਪ ਤਾਂ ਨਹੀਂ ਹੋਏਗਾ?
ਦੇਖੋ ਜੀ, ਇਹ ਬਹੁਤ ਜ਼ਰੂਰੀ ਹੈ ਕਿ ਜਦੋਂ ਤੁਹਾਨੂੰ ਕੋਈ ਰੋਡ ਸੇਫਟੀ ਕਾਰਨ ਕਰਕੇ ਜਾਂ ਟ੍ਰੈਫਿਕ ਵਾਇਲੇਸ਼ਨ ਕਾਰਨ ਕਰਕੇ ਕੋਈ ਮੁਲਾਜ਼ਮ ਸੜਕ 'ਤੇ ਰੋਕਦਾ ਹੈ, ਉਹ ਤੁਹਾਡਾ ਨੁਕਸਾਨ ਨਹੀਂ ਕਰਦਾ। ਮਾਨਯੋਗ ਮੁੱਖ ਮੰਤਰੀ ਸਾਹਿਬ ਹਮੇਸ਼ਾ ਦੱਸਦੇ ਹੈ ਕਿ ਉਹ ਸਗੋਂ ਤੁਹਾਨੂੰ ਇੱਕ ਵੱਡੀ ਦੁਰਘਟਨਾ ਤੋਂ ਬਚਾਉਂਦਾ ਹੈ ਤੇ ਇਹ ਆਪਣੇ ਜ਼ਿਹਨ ਦੇ ਵਿੱਚ ਰੱਖਦੇ ਹੋਏ ਆਪਣੇ ਦੇ ਵਿੱਚ ਇੱਕ ਵਰਲਡ ਕਲਾਸ ਸਿਟੀ ਆਪਾਂ ਆਪਣੇ ਸ਼ਹਿਰ ਨੂੰ ਬਣਾਉਣਾ ਹੈ। ਇਸ ਦੇ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ ਰੂਲਸ ਦੀ ਕੰਪਲਾਇੰਸ ਕਰੀਏ ਔਰ ਕਿਸੇ ਵੀ ਮੁਲਾਜ਼ਮ ਨੂੰ ਇਸ ਤਰ੍ਹਾਂ ਦੀ ਕਿਸੇ ਪ੍ਰੈਸ਼ਰ ਦੇ ਵਿੱਚ ਨਾ ਪਾਈਏ ਤਾਂ ਕਿ ਉਹ ਆਪਦੀ ਡਿਊਟੀ ਪੂਰੀ ਤਨਦੇਹੀ ਨਾਲ ਕਰੇ। ਤੇ ਮੈਂ ਉਮੀਦ ਕਰਦੀ ਹਾਂ ਔਰ ਕੈਮਰਾਜ਼ ਦੇ ਵਿੱਚ ਤਾਂ ਉੱਦਾਂ ਵੀ ਹਰ ਤਰ੍ਹਾਂ ਦੀ ਡਿਸਕ੍ਰੀਸ਼ਨ ਖਤਮ ਹੋ ਜਾਂਦੀ ਹੈ, ਤਾਂ ਜ਼ਰੂਰ ਟਰਾਂਸਪੇਰੈਂਟ ਤਰੀਕੇ ਨਾਲ ਜਿਹੜੀ ਹੈ ਰੋਡ ਸੇਫਟੀ ਐਡਮਿਨਿਸਟ੍ਰੇਸ਼ਨ ਕੀਤੀ ਜਾਵੇਗੀ। Thank you.
ਠੀਕ ਹੈ। ਸੋ ਇਸ ਸਨ ਸਾਡੇ ਨਾਲ ਮੋਹਾਲੀ ਦੇ ਡਿਪਟੀ ਕਮਿਸ਼ਨਰ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਜਿਹੜੇ ਰੂਲਸ ਨੇ ਉਹਨਾਂ ਨੂੰ ਲਾਗੂ ਕੀਤਾ ਜਾਣਾ ਹਮੇਸ਼ਾ ਹਰ ਇੱਕ ਦਾ ਜਿਹੜਾ ਪੱਖ ਵੀ ਹੁੰਦਾ, ਹਰ ਇੱਕ ਦੇ ਲਈ ਜ਼ਰੂਰੀ ਵੀ ਹੁੰਦਾ। ਤੇ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਇਹ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਜਿਹੜੇ ਲੋਕ ਵਾਇਓਲੇਸ਼ਨ ਕਰਨਗੇ, ਜਿਹੜੇ ਰੂਲ ਤੋੜਨਗੇ, ਹੁਣ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ, ਕਿਉਂਕਿ ਜਿਹੜਾ ਸਭ ਕੁਝ ਹੈ ਉਹ ਕੈਮਰੇ ਦੇ ਵਿੱਚ ਹੋਵੇਗਾ। ਜਿਸ ਤਰ੍ਹਾਂ ਉਹਨਾਂ ਨੂੰ ਸਵਾਲ ਕੀਤਾ ਗਿਆ ਕਿ ਜਿਸ ਤਰ੍ਹਾਂ ਕੁਝ ਲੋਕਾਂ ਦੇ ਵੱਲੋਂ ਖਾਸ ਤੌਰ ਤੇ ਇਹ ਗੱਲ ਜ਼ਰੂਰ ਕੀਤੀ ਜਾਂਦੀ ਹੈ ਕਿ ਪ੍ਰਸ਼ਾਸਨ ਸਾਡੀ ਜੇਬਾਂ ਦੇ ਵਿੱਚ ਹੈ, ਪਰ ਉਹ ਕਹਿੰਦੇ ਨੇ ਕਿ ਹੁਣ ਪਾਰਦਰਸ਼ੀ ਤਰੀਕੇ ਦੇ ਨਾਲ ਇਹ ਚਲਾਨ ਹੋਣਗੇ ਤੇ ਉਹਨਾਂ ਦੇ ਉੱਤੇ ਕਾਰਵਾਈ ਹੋਵੇਗੀ। ਤੇ ਹੁਣ ਵੇਖਣਾ ਹੋਵੇਗਾ ਕਿ ਜਦੋਂ ਇਹ ਪਾਇਲਟ ਪ੍ਰੋਜੈਕਟ ਮੋਹਾਲੀ ਦੇ ਵਿੱਚ ਰਨ ਹੋਵੇਗਾ, ਉਸ ਤੋਂ ਬਾਅਦ ਕਿੰਨੀ ਕੁ ਸਫਲਤਾ ਮਿਲਦੀ ਹੈ, ਕਿੰਨਾ ਕੁ ਜਿਹੜਾ ਫਾਇਦਾ ਹੁੰਦਾ ਹੈ ਪ੍ਰਸ਼ਾਸਨ ਦਾ ਤੇ ਕਿੰਨੇ ਕੁ ਲੋਕ ਇਸ ਦੇ ਨਾਲ ਅਵੇਅਰ ਵੀ ਹੁੰਦੇ ਨੇ ਤੇ ਖਾਸ ਕਰਕੇ ਲੋਕ ਇਹ ਸਭ ਨੂੰ ਮੰਨ ਵੀ ਨੇ। ਸੋ ਵੀਡੀਓ ਜਰਨਲਿਸਟ ਪ੍ਰਵੀਨ ਦੇ ਨਾਲ ਚਰਨਜੀਤ ਸਿੰਘ ਚੰਨੀ, ਮੋਹਾਲੀ।